ਇਕੱਠੀ ਕਰਕੇ ਘੱਲੀ ਆ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ।
ਨਹੀਂ ਨਹੀਂ, ਕੋਈ ਨਾ ਮਾਤਾ। ਤੇ ਇਹ 1,10,000 ਰੁਪਇਆ ਇਹ ਉਹਨਾਂ ਦੀ ਮਾਤਾ ਜੀ ਨੇ, ਅਸੀਂ ਇਹਨਾਂ ਨੂੰ ਦੇ ਰਹੇ ਹਾਂਗੇ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਲੁਧਿਆਣੇ ਖੜਾ ਸੀਗਾ DMC hospital. ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਕੁਝ ਦਿਨ ਪਹਿਲਾਂ ਮੇਰੇ ਪਿੰਡ ਤੋਂ ਫੇਰੂਰਾਈ ਤੋਂ ਬੱਬੂ ਸਿੰਘ ਸਨ of Kesar Singh, ਉਸ ਨੂੰ ਕਰੰ,ਟ ਲੱਗਣ ਕਾਰਨ ਨਾ ਕਾਫੀ ਜ਼ਖਮੀ ਹੋ ਗਿਆ ਸੀਗਾ। ਉਸ ਦੀ ਇੱਕ ਬਾਂਹ ਵੱਢਣੀ ਪਈ ਸੀ ਤੇ ਇੱਕ ਗੁੱਟ ਵੱਢਣਾ ਪਿਆ ਸੀਗਾ। ਤੇ ਅਸੀਂ ਅੱਜ ਉਹਨਾਂ ਦੀ ਮਦਦ ਲਈ ਪਹੁੰਚੇ ਸੀਗੇ ਇੱਥੇ ਤੇ ਮੇਰੇ NRI ਭਰਾਵਾਂ ਨੇ ਕੁਝ ਮੇਰੇ ਕਹਿਣ ਤੇ ਮਦਦ ਕਰੀ ਹੈਗੀ। 1,10,000 ਰੁਪਇਆ ਆਇਆਗਾ। ਤੇ ਇਹ 1,10,000 ਰੁਪਇਆ ਇਹ ਉਹਨਾਂ ਦੀ ਮਾਤਾ ਜੀ ਨੇ, ਅਸੀਂ ਇਹਨਾਂ ਨੂੰ ਦੇ ਰਹੇ ਹਾਂਗੇ। ਤੇ ਮੇਰੀ ਹੋਰ ਵੀ ਬੇਨਤੀ ਆ ਵੀ ਹਜੇ ਇੱਥੇ ਨਾ 10-11 ਦਿਨ ਹੋ ਗਏ ਇਹਨਾਂ ਨੂੰ ਹਸਪੀਟਲ ਬੈਠਿਆਂ ਨੂੰ ਤੇ ਬਹੁਤ ਕਾਫੀ ਖਰਚਾ ਆ ਰਿਹਾ ਹੈਗਾ। ਤੇ ਮੇਰੀ ਹੋਰ ਵੀ ਲੋਕਾਂ ਨੂੰ ਬੇਨਤੀ ਆ, ਮੈਂ ਇਹਨਾਂ ਦਾ ਅਕਾਊਂਟ ਨੰਬਰ ਤੇ ਇਹਨਾਂ ਦਾ ਸਕੈਨਰ ਪਾਉਂਗਾ। ਜੇ ਕੋਈ ਹੋਰ ਵੀ ਮੇਰਾ ਵੀਰ ਮਦਦ ਕਰਨਾ ਚਾਹੁੰਦਾ ਤਾਂ ਇਹਨਾਂ ਦੀ ਜ਼ਰੂਰ ਹੈਲਪ ਕਰਿਓ, ਕਿਉਂਕਿ ਬਹੁਤ ਲੋੜਵੰਦ ਪਰਿਵਾਰ ਹੈਗਾ। ਕੋਈ ਇਹ 5-10 ਕਿੱਲਿਆਂ ਵਾਲੇ ਪਰਿਵਾਰ ਨਹੀਂ ਹੈਗਾ, ਕਿੱਲਾ 2 ਕਿੱਲੇ ਇਹਨਾਂ ਕੋਲੇ ਮਾੜੀ ਮੋਟੀ ਜ਼ਮੀਨ ਹੈਗੀ, ਕੋਈ ਬਾਹਲੇ ਵੱਡੇ ਨਹੀਂ ਹੈਗੇ, ਲੈਂਡਲੋਰਡ ਨਹੀਂ ਹੈਗੇ। ਤੇ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਸਾਰੇ ਹੋਰ ਵੀ ਵੱਧ ਚੜ ਕੇ ਹੈਲਪ ਕਰਿਓ। ਇਹ ਹੈਲਪ ਮੇਰੇ ਫਰੈਂਡ ਜਸਪ੍ਰੀਤ ਨੇ ਇਕੱਠੀ ਕਰਕੇ ਨਾ ਕੈਨੇਡਾ ਦੇ ਵਿੱਚੋਂ ਉਹਨਾਂ ਨੇ ਪਾਈ ਹੈਗੀ। ਉਹਨਾਂ ਦੇ ਵਿੱਚ ਤਕਰੀਬਨ ਘੱਟੋ ਘੱਟ 10-15 ਬੰਦੇ ਸੀਗੇ ਜਿਨ੍ਹਾਂ ਨੇ ਇਹ ਸਾਰੀ ਹੈਲਪ ਕਰੀ ਹੈਗੀ। ਉਹਨਾਂ ਦੇ ਮੈਂ ਤੁਹਾਨੂੰ ਮਾੜੇ ਜਿਹੇ ਨਾਂ ਦੱਸ ਦਾਂਗਾ। ਰਮਨ ਸਿੰਘ, ਕਮਲ ਸਿੰਘ, ਗੋਪੀ ਰਾਮਾ, ਕਰਨਵੀਰ ਰਾਏ, ਗੁਰਜੰਟ ਸਿੰਘ ਭੰਮੀਪੁਰਾ, ਕਰਮਜੀਤ ਸਿੰਘ ਰਣਸੀਹ ਕਲਾਂ, ਬੂਟਾ ਸਿੰਘ, ਤਾਨੀ ਸਿੰਘ, ਜਤਿੰਦਰ ਸਿੰਘ ਬਰਾੜ, ਗੁਰਪ੍ਰੀਤ ਸਿੰਘ ਧਾਲੀਵਾਲ, ਤਰਲੋਚਨ ਸਿੰਘ ਲੱਖਾ, ਬਲਵੀਰ ਸਿੰਘ ਰਾਏ, ਸੁਖਜਿੰਦਰ ਸਿੰਘ ਅੱਚਰਵਾਲ, ਇੱਕ ਅੱਚਰਵਾਲ ਤੋਂ ਗੁਰਦਿਆਲ ਸਿੰਘ ਕਲਕੱਤੇ ਵਾਲੇ ਨੇ। ਉਹਨਾਂ ਨੇ ਇਹਨਾਂ ਦੇ ਵਿੱਚ ਸਾਰੀ ਹੈਲਪ ਕੀਤੀ ਹੈ, ਕਿਸੇ ਨੇ 100 ਡਾਲਰ, ਕਿਸੇ ਨੇ 200 ਡਾਲਰ। ਤੇ ਸਪੈਸ਼ਲ ਜਸਪ੍ਰੀਤ ਸਿੰਘ ਸਨ of Balvir Singh, Balvir Singh ਰਾਏ ਨੇਗੇ, ਰਾਏਪਤੀ ਗੁਰਦੁਆਰਾ, ਉਹਨਾਂ ਨੇ 400 ਡਾਲਰ ਦਿੱਤਾਗਾ। ਤੇ ਜਸਪ੍ਰੀਤ ਦੇ ਕਹਿਣ ਤੇ ਹੀ ਸਾਰੀ ਇਹ ਸੇਵਾ ਇਕੱਠੀ ਹੋਈ ਹੈਗੀ। ਤੇ ਇਹ ਉਹਨਾਂ ਦੇ ਮਾਤਾ ਜੀ ਨੇ ਬੱਬੂ ਦੇ। ਤੇ ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਸਾਰਿਆਂ ਦਾ ਧੰਨਵਾਦ ਹੈ ਜੋ ਬਾਹਰ ਬੱਚਿਆਂ ਨੇ ਮੇਰੇ ਬੱਚੇ ਦੀ ਖਾਤਰ ਸੇਵਾ ਇਕੱਠੀ ਕਰਕੇ ਘੱਲੀ ਆ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ।
ਨਹੀਂ ਨਹੀਂ, ਕੋਈ ਨਾ ਮਾਤਾ, ਮੇਰਾ ਮਨ ਹੌਲਾ ਕਰ। ਤੇ ਮੇਰੀ ਸਾਰਿਆਂ ਨੂੰ ਬੇਨਤੀ ਆ ਵੀ ਹੋਰ ਵੀ ਆ ਨਾ ਅੱਗੇ ਲੋੜ ਪੈਂਦੀ ਆ, ਕਿਉਂਕਿ ਹੁਣ ਉਹ ਅਪਾਹਜ ਹੋ ਚੁੱਕਿਆ ਮੇਰਾ ਭਰਾ, ਕਿ ਕਿਉਂਕਿ ਹੁਣ ਤਾਂ ਉਹ ਕਮਾਈ ਕਰਨ ਦਾ ਉਹਦੇ ਕੋਲੇ ਹੋਰ ਸਾਧਨ ਵੀ ਨਹੀਂ ਹੈਗਾ। ਤੇ ਵੱਧ ਤੋਂ ਵੱਧ ਹੋਰ ਵੀ ਹੈਲਪ ਕਰਿਓ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ।